ਅੰਮ੍ਰਿਤਸਰ ਦੇ ਖਾਸਾ ਆਰਮੀ ਕੈਂਟ ਤੇ ਵੀ ਜੋ ਹੈ ਹਮਲਾ ਅਟੈਕ ਕੀਤਾ ਗਿਆ। ਅੰਮ੍ਰਿਤਸਰ ਦੇ ਪਿੰਡ ਭਿੱਡੇ ਵੱਡ ਵਡਾਲਾ 'ਚ ਇੱਕ ਘਰ ਦੇ ਅੰਦਰ ਡਰੋਨ ਡਿੱਗਿਆ ਹੈ ਤੇ ਡਰੋਨ ਡਿੱਗਣ ਦੇ ਨਾਲ ਘਰ ਨੂੰ ਭਿਆਨਕ ਅੱਗ ਲੱਗ ਗਈ। ਫੌਜ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਇਆ। ਕਿਸੇ ਜਾਨੀ ਮਾਲੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈ। ਇਸੇ ਤਰੀਕੇ ਦਾ ਹਮਲਾ ਅਟੈਕ ਫਿਰੋਜ਼ਪੁਰ ਤੇ ਵੀ ਦੇਰ ਰਾਤ ਕੀਤਾ ਗਿਆ ਸੀ, ਕਿਉਂਕਿ ਮਿਜ਼ਾਈਲ ਦਾ ਇੱਕ ਗੋਲਾ ਜਦੋਂ ਇੰਟਰਸੈਪਟ ਉਸ ਨੂੰ ਹਵਾ 'ਚ ਕੀਤਾ ਗਿਆ ਤੇ ਮਿਜ਼ਾਈਲ ਦਾ ਇੱਕ ਗੋਲਾ ਆ ਕੇ ਫਿਰੋਜ਼ਪੁਰ ਦੇ ਇੱਕ ਘਰ 'ਚ ਪਿੰਡ ਖਾਈ 'ਚ ਡਿੱਗਿਆ ਸੀ। ਤਿੰਨ ਲੋਕ ਬੁਰੀ ਤਰੀਕੇ ਨਾਲ ਝੁਲਸੇ ਸੀ ਤੇ ਅੰਮ੍ਰਿਤਸਰ ਦੇ ਖਾਸਾ ਆਰਮੀ ਕੈਂਟ ਉੱਪਰ ਡਰੋਨ ਦਿਖਾਈ ਦਿੱਤਾ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਡਰੋਨ ਡਿੱਗਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ। ਬੈਕ ਟੂ ਬੈਕ ਜੋ ਹਮਲੇ ਨੇ ਲਗਾਤਾਰ ਪਾਕਿਸਤਾਨ ਵਾਲੇ ਪਾਸੋਂ ਕੀਤੇ ਜਾ ਰਹੇ ਨੇ। ਦੇਰ ਰਾਤ 10 ਵਜੇ ਤੱਕ ਵੀ 100 ਤੋਂ ਜ਼ਿਆਦਾ ਡਰੋਨ ਅਟੈਕ ਕੀਤੇ ਗਏ ਸੀ। S-400 ਜੋ ਇੰਡੀਆ ਦਾ ਏਅਰ ਡਿਫੈਂਸ ਸਿਸਟਮ ਹੈ, ਉਸ ਦੇ ਵੱਲੋਂ ਇਹਨਾਂ ਡਰੋਨ ਅਟੈਕਸ ਨੂੰ ਇੰਟਰਸੈਪਟ ਕੀਤਾ ਜਾ ਰਿਹਾ ਸੀ ਤੇ ਅੰਮ੍ਰਿਤਸਰ ਦੇ ਖਾਸਾ ਆਰਮੀ ਕੈਂਟ ਦੇ ਉੱਪਰ ਡਰੋਨ ਵਿਖਾਈ ਦਿੱਤਾ ਹੈ। ਵੱਖ-ਵੱਖ ਥਾਵਾਂ ਜੋ ਸੈਂਸਿਟਿਵ ਇਲਾਕੇ ਨੇ, ਸੈਂਸਿਟਿਵ ਏਰੀਆਜ਼ ਨੇ, ਉੱਥੇ ਪ੍ਰਸ਼ਾਸਨ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਮੌਜੂਦਾ ਸਥਿਤੀ ਕੀ ਕੁਝ, ਕਿਉਂਕਿ ਪਿੰਡ ਦੇ ਉੱਪਰ ਡਰੋਨ ਦਿਖਾਈ ਦਿੱਤਾ?
ਬਿਲਕੁਲ, ਜਿਸ ਤਰੀਕੇ ਦੇ ਨਾਲ ਲਗਾਤਾਰ ਰਾਤ ਵੇਲੇ ਵੀ ਜਿੱਥੇ ਜਿੱਥੇ ਜੋ ਹੈ ਜਿਹੜੀ ਕਾਰਵਾਈ ਨਜ਼ਰ ਆਈ ਸੀ ਭਾਰਤੀ ਫੌਜ ਦੀ, ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਜਿੱਥੇ ਜਿੱਥੇ ਆਰਮੀ ਕੈਂਟ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਇਹ ਜਿਹੜਾ ਪਿੰਡ ਹੈ ਉਹ ਵੀ ਕੈਂਟ ਦੇ ਨੇੜੇ ਪੈਂਦਾ। ਇਸ ਵੇਲੇ ਤੁਸੀਂ ਦੇਖੋ ਕਿ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਆਰਮੀ ਦੇ ਜਿਹੜੇ ਜਵਾਨ ਨੇ ਉਹ ਮੌਕੇ ਤੇ ਮੌਜੂਦ ਨੇ। ਤਾਂ ਫਿਲਹਾਲ ਇਹ ਉਹ ਘਰ ਹੈ ਜਿੱਥੇ ਕਿ ਇੱਕਦਮ ਡਰੋਨ ਡਿੱਗਣ ਦੇ ਨਾਲ ਤੁਸੀਂ ਦੇਖੋ ਕਿ ਇੱਕ ਡੂੰਘਾ ਟੋਆ ਨਜ਼ਰ ਆ ਰਿਹਾ ਔਰ ਸਾਹਮਣੇ ਜਿਹੜੀ ਕਾਰਵਾਈ ਜੋ ਭਾਰਤੀ ਫੌਜ ਦੇ ਵੱਲੋਂ ਕੀਤੀ ਗਈ ਔਰ ਸਾਹਮਣੇ ਕੁਝ ਟੁਕੜੇ ਨਜ਼ਰ ਆ ਰਹੇ ਨੇ। ਤਾਂ ਇਹ ਮਿਜ਼ਾਈਲ ਦੇ ਨਾਲ ਜਿਹੜਾ ਹਮਲਾ ਹੈ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ ਔਰ ਇਸ ਘਰ ਦੇ ਵਿੱਚ ਇੱਕਦਮ ਅੱਗ ਲੱਗਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਇੱਥੇ ਹੁਣ ਵੀ ਮੌਜੂਦ ਨੇ, ਉਹਨਾਂ ਵੱਲੋਂ ਇਸ ਅੱਗ ਨੂੰ ਬੁਝਾ ਦਿੱਤਾ ਜਾਂਦਾ ਹੈ ਔਰ ਉਸ ਵੇਲੇ ਇੱਕ ਅਫਰਾ ਤਫਰੀ ਦਾ ਜਿਹੜਾ ਮਾਹੌਲ ਜ਼ਰੂਰ ਬਣਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਇੱਕ ਰਾਹਤ ਵਾਲੀ ਖਬਰ ਹੈ ਕਿਉਂਕਿ ਭਾਰਤੀ ਫੌਜ ਔਰ ਇੰਡੀਅਨ ਏਅਰ ਫੋਰਸ ਤੋਂ ਲਗਾਤਾਰ ਇੱਕ ਵੱਡਾ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ, ਕਿਉਂਕਿ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ, ਨਾਪਾਕ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ। ਉਹ ਤਸਵੀਰਾਂ ਇਸ ਵੇਲੇ News18 Punjab ਤੇ ਤੁਸੀਂ ਦੇਖ ਰਹੇ ਹੋ, ਕਿਉਂਕਿ ਭਾਰਤੀ ਫੌਜ ਦੇ ਜਿਹੜੇ ਜਵਾਨ ਨੇ ਉਹ ਇੱਥੇ ਤੈਨਾਤ ਨੇ ਔਰ ਉਹਨਾਂ ਵੱਲੋਂ ਆਪਣੀ ਜਿੱਥੇ ਸਰਹੱਦ ਦੇ ਉੱਤੇ ਡਿਊਟੀ ਨਿਭਾਈ ਜਾ ਰਹੀ ਹੈ, ਤਾਂ ਜਿਸ ਜਗ੍ਹਾ ਦੇ ਉੱਤੇ ਵੀ ਇਸ ਤਰੀਕੇ ਦੀ ਕਾਰਵਾਈ ਦਾ ਪਤਾ ਲੱਗਦਾ ਹੈ ਉੱਥੇ ਖੁਦ ਆਰਮੀ ਦੇ ਜਿਹੜੇ ਜਵਾਨ ਨੇ ਉਹ ਪਹੁੰਚਦੇ ਨੇ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਕਿ ਪੰਜਾਬ ਪੁਲਿਸ ਦੇ ਅਧਿਕਾਰੀ ਮੌਜੂਦ ਨੇ ਔਰ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਪਿੰਡ ਦਾ ਇੱਕ ਵਾਰ ਮੈਂ ਦਿਖਾ ਦਿਆਂ ਇਲਾਕਾ ਕਿ ਆਸ-ਪਾਸ ਪੂਰਾ ਸੰਘਣੀ ਆਬਾਦੀ ਵਾਲਾ ਇਲਾਕਾ ਹੈ, ਰਿਹਾਇਸ਼ੀ ਇਲਾਕਾ ਹੈ ਔਰ ਇਸ ਘਰ ਦੇ ਅੰਦਰ ਆ ਕੇ ਇਹ ਜਿਹੜੀ ਮਿਜ਼ਾਈਲ ਹੈ ਉਹ ਡਿੱਗਦੀ ਹੈ ਔਰ ਇੱਕਦਮ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਅਫਰਾ ਤਫਰੀ ਵਾਲਾ ਮਾਹੌਲ ਸੀ, ਜਿਹੜੀਆਂ ਮਹਿਲਾਵਾਂ ਘਰ ਦੇ ਵਿੱਚ ਮੌਜੂਦ ਸੀ। ਹਾਲਾਂਕਿ ਪਹਿਲਾਂ ਇਹ ਗੱਲ ਕਹੀ ਗਈ ਕਿ ਡਰੋਨ ਡਿੱਗਿਆ, ਪਰ ਜਿਸ ਤਰੀਕੇ ਦੇ ਨਾਲ ਹੁਣ ਅਸੀਂ ਤਸਵੀਰਾਂ ਦੇ ਵਿੱਚ ਦੇਖਿਆ ਤਾਂ ਇਹ ਇੱਕ ਮਿਜ਼ਾਈਲ ਹਮਲਾ ਸੀ। ਔਰ ਖਾਸਾ ਕੈਂਟ ਦੇ ਵਿੱਚ ਕੱਲ ਵੀ ਡਰੋਨ ਦੀ ਜਿਹੜੀ ਖਬਰ ਹੈ ਉਹ ਮਿਲੀ ਸੀ। ਲਗਾਤਾਰ ਕਿਤੇ ਨਾ ਕਿਤੇ ਭਾਰਤੀ ਆਰਮੀ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਫਿਲਹਾਲ ਪੁਲਿਸ ਤੁਸੀਂ ਦੇਖੋ ਕਿ ਇੱਥੇ ਮੌਜੂਦ ਹੈ, ਜਿਹੜੇ ਹਲਕੇ ਦੇ ਵਿਧਾਇਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲ ਕਰ ਲੈਂਦੇ ਆ। ਕੀ ਕਹੋਗੇ ਸਰ, ਕਿਸ ਤਰੀਕੇ ਦੇ ਹਾਲਾਤ ਬਣੇ ਨੇ? ਜੀ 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 ਸਰ, ਤਾਂ ਕੀ ਹਾਲਾਤ ਨੇ, ਤੁਸੀਂ ਪਹੁੰਚੇ ਵੀ ਹੋ, ਲੋਕਾਂ ਦਾ ਕੀ ਕੁਝ ਕਹਿਣਾ?
ਜਿਸ ਤਰ੍ਹਾਂ ਲੋਕ ਆ ਕੇ ਵੇਖ ਰਹੇ ਆ, ਇਹ ਮਤ ਸਮਝੋ ਕਿ ਲੋਕਾਂ 'ਚ ਸਹਿਮ ਹੈ, ਲੋਕ ਦਲੇਰ ਨੇ। ਮੈਂ ਇਹੋ ਹੀ ਬੇਨਤੀ ਕਰਨ ਆਇਆ, ਜਨਤਾ ਨੂੰ ਬੇਨਤੀ ਕਰਨ ਆਇਆ, ਫੋਟੋ ਲਵਾਉਣ ਨਹੀਂ ਆਇਆ ਉੱਥੇ ਜਾ ਕੇ, ਠੀਕ। ਮੈਂ ਇਸ ਕਰਕੇ ਆਇਆ ਵੀ ਹੌਸਲੇ ਬੁਲੰਦ ਰੱਖੋ, ਫੌਜ ਦਾ ਤੇ ਪ੍ਰਸ਼ਾਸਨ ਦਾ ਜੋ ਜੋ ਆਦੇਸ਼ ਸੰਦੇਸ਼ ਮਿਲਦੇ ਰਹਿਣ ਉਹਦੇ ਮੁਤਾਬਕ ਚੱਲਦੇ ਰਹੋ। ਜੰਗ ਹੈ, ਜੰਗਾਂ 'ਚ ਹਰ ਚੀਜ਼ ਹੁੰਦੀ ਹੈ, ਆਪਣੇ ਬਚਾਅ ਵੀ ਕਰੋ, ਇੱਕ ਬਚਾਅ ਵਿੱਚ ਹੀ ਬਚਾਅ ਆ, ਆਪਣਾ ਬਚਾਅ ਵੀ ਕਰੋ, ਲੇਕਿਨ ਪੈਨਿਕ ਨਹੀਂ ਪੈਦਾ ਕਰਨਾ, ਪੈਨਿਕ ਨਹੀਂ ਹੋਣਾ, ਹੌਸਲੇ ਬੁਲੰਦ ਰੱਖਣੇ ਆ, ਮਨੋਬਲ ਉੱਚਾ ਰੱਖਣਾ।
ਜੇਕਰ ਮੈਂ ਹੁਣ ਦੀ ਗੱਲ ਕਰਾਂ, ਇਸ ਵੇਲੇ ਵੀ ਰੈੱਡ ਅਲਰਟ ਹੈ ਸ਼ਹਿਰ ਦੇ ਵਿੱਚ, ਪਰ ਇੱਥੇ ਅਸੀਂ ਦੇਖ ਰਹੇ ਹਾਂ ਲੋਕਾਂ ਨੂੰ ਕੀ ਅਪੀਲ ਹੈ, ਆਦੇਸ਼ ਮੰਨਣ, ਕਿਉਂਕਿ ਬਲੈਕ ਆਊਟ ਦੇ ਵਿੱਚ।
ਇਹੀ ਅਪੀਲ ਆ ਵੀ ਜਿਸ ਤਰ੍ਹਾਂ ਫੌਜ ਕਹਿ ਰਹੀ ਹੈ, ਹੁਣ ਫੌਜ ਆਈ ਹੈ, ਜਿਸ ਤਰ੍ਹਾਂ ਉਹ ਕਹਿ ਰਹੀ ਹੈ ਉਹਦੇ ਮੁਤਾਬਕ ਚੱਲੋ। ਜੋ ਸੰਦੇਸ਼ ਡਿਪਟੀ ਕਮਿਸ਼ਨਰ ਵੱਲੋਂ ਆਉਂਦੇ ਨੇ, ਪ੍ਰਸ਼ਾਸਨ ਵੱਲੋਂ ਆਉਂਦੇ ਨੇ, ਕਿਸ ਵੇਲੇ ਬੱਤੀਆਂ ਬੰਦ ਕਰਨੀਆਂ ਨੇ, ਕਿਸ ਵੇਲੇ ਸਾਰਨ ਵੱਜੇ, ਉਸ ਵੇਲੇ ਆਪਾਂ ਨੂੰ ਕੀ ਕੁਛ ਕਰਦੇ ਰਹਿਣਾ, ਇਹ ਰੋਜ਼ ਸੰਦੇਸ਼ ਨਿਕਲਦਾ ਰਹਿੰਦਾ ਵਾ ਔਰ ਹੁਕਮ ਵੀ ਹੁੰਦੇ ਰਹਿੰਦੇ ਨੇ। ਸਾਨੂੰ ਫੌਜ ਦੇ ਤੇ ਪ੍ਰਸ਼ਾਸਨ ਦੇ ਜੋ ਜੋ ਆਦੇਸ਼ ਸੰਦੇਸ਼ ਹੁੰਦੇ ਨੇ ਉਹਨਾਂ ਤੇ ਅਮਲ ਕਰਨਾ ਚਾਹੀਦਾ, ਇਹ ਲੋਕਾਂ ਨੂੰ ਕਹਿਣਾ ਹੈ।
ਬਿਲਕੁਲ ਬੜੀ ਇੰਪੋਰਟੈਂਟ ਇਹਨਾਂ ਨੇ ਗੱਲ ਜਿਹੜੀ ਕਹੀ ਹੈ ਕਿ ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਜੰਗ ਵਰਗੇ ਹਾਲਾਤ ਹੋਣ, ਉਸ ਵੇਲੇ ਪ੍ਰਸ਼ਾਸਨ ਦੀ ਹਰ ਇੱਕ ਗੱਲ ਜਿਹੜੀ ਹੈ ਉਸ ਦੇ ਉੱਤੇ ਗੌਰ ਕਰਨਾ ਚਾਹੀਦਾ। ਇੱਕ ਵਾਰ ਫਿਰ ਤੋਂ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਹ ਉਹ ਘਰ ਹੈ, ਇਹ ਘਰ ਦਾ ਮੇਨ ਗੇਟ ਤੁਸੀਂ ਦੇਖ ਸਕਦੇ ਕਿ ਫਿਲਹਾਲ ਪੁਲਿਸ ਵੱਲੋਂ ਔਰ ਆਰਮੀ ਦੇ ਵੱਲੋਂ ਇਸ ਘਰ ਦਾ ਦਰਵਾਜ਼ਾ ਜਿਹੜਾ ਉਹ ਬੰਦ ਕਰਵਾ ਦਿੱਤਾ ਗਿਆ, ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾ ਰਹੀ ਹੈ। ਸਵੇਰ ਵੇਲੇ ਜਦੋਂ ਇੱਥੇ ਇਹ ਮਿਜ਼ਾਈਲ ਜਿਹੜੀ ਡਿੱਗੀ, ਉਸ ਦੇ ਨਾਲ ਅੱਗ ਲੱਗੀ ਔਰ ਅੱਗ ਨੂੰ ਉਸੇ ਵੇਲੇ ਤੁਰੰਤ ਬੁਝਾ ਦਿੱਤਾ ਗਿਆ। ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਫਿਲਹਾਲ ਨਹੀਂ ਹੋਇਆ, ਇਹ ਇੱਕ ਚੰਗੀ ਗੱਲ ਹੈ, ਕਿਉਂਕਿ ਆਰਮੀ ਦੇ ਵੱਲੋਂ ਲਗਾਤਾਰ ਮੂੰਹ ਤੋੜ ਜਵਾਬ ਜਿਹੜਾ ਉਹ ਦਿੱਤਾ ਜਾ ਰਿਹਾ ਔਰ ਜਿਹੜਾ ਭਾਰਤੀ ਫੌਜ ਦਾ ਏਅਰ ਡਿਫੈਂਸ ਸਿਸਟਮ ਹੈ ਉਸ ਦੇ ਜ਼ਰੀਏ ਹੀ ਇਹ ਕਾਮਯਾਬੀ ਜਿਹੜੀ ਹੈ ਉਹ ਹਾਸਲ ਹੋ ਰਹੀ ਹੈ। ਤਾਂ ਲਗਾਤਾਰ ਚਾਹੇ ਡਰੋਨ ਹੋਣ ਜਾਂ ਫਿਰ ਮਿਜ਼ਾਈਲ ਹਮਲੇ ਜਿਹੜੇ ਨੇ ਪਾਕਿਸਤਾਨ ਦੇ ਵੱਲੋਂ ਕੀਤੇ ਜਾ ਰਹੇ, ਅੰਦਰ ਵੀ ਪੁਲਿਸ ਤੁਸੀਂ ਦੇਖੋ ਕਿ ਮੌਜੂਦ ਹੈ। ਪੁਲਿਸ ਵੱਲੋਂ ਇਸ ਇਲਾਕੇ ਨੂੰ ਕਾਰਡਨ ਆਫ ਕੀਤਾ ਗਿਆ ਕਿਉਂਕਿ ਜ਼ਿਆਦਾ ਭੀੜ ਜਿਹੜੀ ਹੈ ਉਹ ਇੱਥੇ ਨਾ ਇਕੱਠੀ ਹੋਵੇ। ਔਰ ਹੁਣ ਵੀ ਇਸ ਵੇਲੇ ਦੀ ਜੇਕਰ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਵਿੱਚ ਰੈੱਡ ਅਲਰਟ ਜਾਰੀ ਹੈ, ਪਰ ਲੋਕ ਕਿਤੇ ਨਾ ਕਿਤੇ ਇਸ ਚੀਜ਼ ਨੂੰ ਨਹੀਂ ਸਮਝਦੇ। ਜਦੋਂ ਰਾਤ ਨੂੰ ਬਲੈਕ ਆਊਟ ਹੁੰਦਾ ਹੈ ਤਾਂ ਲੋਕ ਉਸ ਵੇਲੇ ਵੀ ਕਈ ਵਾਰ ਆਪਣੇ ਘਰਾਂ ਦੀਆਂ ਲਾਈਟਾਂ ਨਹੀਂ ਬੰਦ ਕਰਦੇ, ਜਿਸ ਕਰਕੇ ਉਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ। ਹਾਲਾਂਕਿ ਭਾਰਤੀ ਫੌਜ ਲਗਾਤਾਰ ਡਟ ਕੇ ਪਾਕਿਸਤਾਨ ਦੀ ਫੌਜ ਦੇ ਨਾਲ ਮੁਕਾਬਲਾ ਕਰਦੀ ਹੋਈ ਨਜ਼ਰ ਆ ਰਹੀ, ਪਰ ਆਮ ਲੋਕਾਂ ਦਾ ਸਹਿਯੋਗ ਜਿਹੜਾ ਉਹ ਬਹੁਤ ਜ਼ਰੂਰੀ ਹੈ। ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਅਪੀਲ ਵੀ ਕਰਦਾ, ਜੇਕਰ ਰੈੱਡ ਅਲਰਟ ਹੈ ਤਾਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ, ਜੇਕਰ ਬਲੈਕ ਆਊਟ ਹੈ ਤਾਂ ਆਪਣੇ ਘਰ ਦੀਆਂ ਲਾਈਟਾਂ ਬੰਦ ਰੱਖੋ ਔਰ ਘਰਾਂ ਦੇ ਅੰਦਰ ਹੀ ਰਹੋ। ਪਰ ਉਸ ਆਦੇਸ਼ ਨੂੰ ਕਿੰਨਾ ਕੁ ਲੋਕ ਮੰਨਦੇ ਨੇ, ਇਹ ਇੱਕ ਬੜੀ ਵੱਡੀ ਚੁਣੌਤੀ ਹੈ ਪ੍ਰਸ਼ਾਸਨ ਦੇ ਲਈ, ਕਿਉਂਕਿ ਇਹ ਕੋਈ ਲਾਕਡਾਊਨ ਨਹੀਂ ਹੈ, ਇਹ ਇੱਕ ਜੰਗ ਹੈ। ਜੰਗ ਦੇ ਵਿੱਚ ਬਲੈਕ ਆਊਟ ਦਾ ਜਿਹੜਾ ਇੱਕ ਰਿਹਰਸਲ ਜ਼ਰੂਰ ਇੱਕ ਦਿਨ ਕਰਾਈ ਗਈ ਸੀ, ਪਰ ਬਾਅਦ ਦੇ ਵਿੱਚ ਉਸ ਦਾ ਕੋਈ ਤੈਅ ਸਮਾਂ ਨਹੀਂ ਹੁੰਦਾ ਕਿ ਇੰਨੇ ਤੋਂ ਇੰਨੇ ਬਲੈਕ ਆਊਟ ਹੋਣਾ ਹੈ। ਇਹ ਜਦੋਂ ਵੀ ਖਦਸ਼ਾ ਲੱਗਦਾ ਹੈ ਫੌਜ ਨੂੰ ਕਿ ਇਸ ਤਰੀਕੇ ਦਾ ਅਟੈਕ ਕੀਤਾ ਜਾ ਸਕਦਾ, ਉਸ ਵੇਲੇ ਪ੍ਰਸ਼ਾਸਨ ਵੱਲੋਂ ਤੁਰੰਤ ਜਿਹੜੀ ਬਿਜਲੀ ਦੀ ਸਪਲਾਈ ਹੈ ਉਹ ਬੰਦ ਕਰ ਦਿੱਤੀ ਜਾਂਦੀ ਹੈ। ਤਾਂ ਇਹ ਪਿੰਡ ਹੈ ਵਡਾਲਾ ਭਿੱਟੇਵੱਡ, ਜਿੱਥੇ ਭਾਰਤੀ ਫੌਜ ਦੇ ਜਵਾਨ ਵੀ ਤੁਸੀਂ ਦੇਖੋ ਕਿ ਉਸ ਵੇਲੇ ਹੀ ਇੱਥੇ ਪਹੁੰਚ ਚੁੱਕੇ ਸਨ। ਜਦੋਂ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਇਸ ਮਿਜ਼ਾਈਲ ਦੀ ਜਿਹੜੀ ਫੋਰੈਂਸਿਕ ਜਾਂਚ ਹੈ ਉਹ ਵੀ ਕੀਤੀ ਜਾਣੀ ਹੈ। ਇਹ ਕਿੱਥੋਂ ਕਿਸ ਕੰਟਰੀ ਦੀ ਬਣੀ ਹੋਈ ਹੈ, ਕਿਉਂਕਿ ਜਿਹੜੀ 2 ਦਿਨ ਪਹਿਲਾਂ ਜਿਹੜਾ ਇੱਕ ਮਿਜ਼ਾਈਲ ਦਾ ਹਿੱਸਾ ਮਿਲਿਆ ਸੀ ਜੇਠੂਵਾਲ ਦੇ ਵਿੱਚ, ਉਹ ਪਾਕਿਸਤਾਨ ਦੀ ਮਿਜ਼ਾਈਲ ਸੀ ਔਰ ਚਾਈਨਾ ਮੇਡ ਮਿਜ਼ਾਈਲ ਸੀ। ਤਾਂ ਇਸ ਬਾਰੇ ਵੀ ਪੂਰੀ ਜਾਣਕਾਰੀ ਜਿਹੜੀ ਹੈ ਭਾਰਤੀ ਫੌਜ ਦੇ ਵੱਲੋਂ ਇਕੱਤਰ ਕੀਤੀ ਜਾਏਗੀ। ਉਸ ਤੋਂ ਬਾਅਦ ਇਸ ਨੂੰ ਜੋ ਹੈ ਡਿਫਿਊਜ਼ ਕਰਨ ਦੀ ਕਾਰਵਾਈ ਵੀ ਕੀਤੀ ਜਾ ਸਕਦੀ। ਪਰ ਜਿਸ ਤਰ੍ਹਾਂ ਇਹ ਹੇਠਾਂ ਡਿੱਗੀ ਔਰ ਹੇਠਾਂ ਡਿੱਗਦਿਆਂ ਹੀ ਅੱਗ ਜਿਹੜੀ ਹੈ ਲੱਗ ਜਾਂਦੀ ਹੈ, ਅੱਗ ਨੂੰ ਉਸੇ ਵੇਲੇ ਬੁਝਾ ਦਿੱਤਾ ਗਿਆ। ਤਾਂ ਇਹ ਤਾਜ਼ਾ ਸਥਿਤੀ ਹੈ ਇਸ ਵੇਲੇ ਮਾਝਾ ਖੇਤਰ ਦੇ ਵੱਖ-ਵੱਖ ਪਿੰਡਾਂ ਦੀ।
ਰਾਜੀਵ, ਆ ਜੋ ਮਿਜ਼ਾਈਲ ਘਰ ਦੇ ਅੰਦਰ ਡਿੱਗੀ ਹੈ, ਇਸ ਨੂੰ ਕਿਤੇ ਸੁਰੱਖਿਅਤ ਥਾਂ ਤੇ ਲਿਜਾ ਕੇ, ਖੁੱਲੇ ਏਰੀਆ 'ਚ ਲਿਜਾ ਕੇ ਕਿ ਡਿਫਿਊਜ਼ ਕਰਨ ਦਾ ਕੰਮ ਹੁਣ ਕੀਤਾ ਜਾਏਗਾ?
ਥੋੜੀ ਦੇਰ ਪਹਿਲਾਂ ਅਸੀਂ ਜੋ ਦੇਖੋ, ਇਹ ਕਾਰਵਾਈ ਫੌਜ ਵੱਲੋਂ ਕੀਤੀ ਜਾਣੀ ਹੈ। ਭਾਰਤੀ ਫੌਜ ਜਾਂ ਫਿਰ ਇੰਡੀਅਨ ਏਅਰ ਫੋਰਸ ਜਿਹੜੀ ਹੈ ਉਸ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਮਾਮਲਾ ਹੈ। ਇਸੇ ਕਰਕੇ ਫੌਜ ਦੇ ਜਵਾਨਾਂ ਨੂੰ ਇੱਥੇ ਤਾਇਨਾਤ ਕੀਤਾ ਗਿਆ ਤਾਂ ਕਿ ਕੋਈ ਵੀ ਇਸ ਦੇ ਨਜ਼ਦੀਕ ਨਾ ਜਾਵੇ। ਇਸੇ ਲਈ ਦਰਵਾਜ਼ੇ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਤਾਂ ਫੌਜ ਦੇ ਜਵਾਨਾਂ ਦਾ ਇੱਥੇ ਤਾਇਨਾਤ ਕਰਨ ਦਾ ਇੱਕੋ ਇੱਕ ਮਕਸਦ ਹੈ, ਕਿਉਂਕਿ ਲੋਕ ਉਸ ਦੇ ਨੇੜੇ ਜਾਂਦੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕੋਈ ਉਸ ਦੇ ਨਾਲ ਤਸਵੀਰਾਂ ਖਿਚਵਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰਦਾ ਹੈ। ਹਾਲਾਂਕਿ ਉਹ ਬਿਲਕੁਲ ਗਲਤ ਗੱਲ ਹੈ, ਕਿਉਂਕਿ ਇਸ ਦੇ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ, ਕਿਉਂਕਿ ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਕਰਕੇ ਜਦੋਂ ਵੀ ਐਸੀ ਕੋਈ ਸਮੱਗਰੀ ਕਿਤੇ ਨਜ਼ਰ ਆਵੇ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਉਸ ਦੀ ਸੂਚਨਾ ਦੇਣੀ ਚਾਹੀਦੀ ਹੈ। ਦੂਸਰਾ, ਜਦੋਂ ਤੱਕ ਭਾਰਤੀ ਫੌਜ ਦੇ ਜਿਹੜੇ ਜਵਾਨ ਨੇ ਜਾਂ ਅਧਿਕਾਰੀ ਨੇ, ਜਦੋਂ ਤੱਕ ਉਹ ਕੋਈ ਆਦੇਸ਼ ਨਹੀਂ ਦਿੰਦੇ ਕਿ ਇਸ ਦੇ ਨਜ਼ਦੀਕ ਜਾਣਾ ਜਾਂ ਨਹੀਂ, ਉਦੋਂ ਤੱਕ ਖੁਦ ਬਖੁਦ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ। ਤਾਂ ਫਿਲਹਾਲ ਰਸਤੇ ਜਿਹੜੇ ਨੇ ਇਸ ਘਰ ਵਾਲੇ ਪਾਸੇ ਆਉਣ ਵਾਲੇ, ਉਹਨਾਂ ਨੂੰ ਬੰਦ ਕੀਤਾ ਗਿਆ ਤਾਂ ਕਿ ਜ਼ਿਆਦਾ ਭੀੜ ਜਿਹੜੀ ਹੈ ਉਹ ਇੱਥੇ ਇਕੱਤਰ ਨਾ ਹੋਵੇ। ਹਾਲਾਂਕਿ ਜਿਹੜੇ ਹਲਕੇ ਦੇ ਵਿਧਾਇਕ ਨੇ, ਇਹ ਹਲਕਾ ਅਟਾਰੀ ਦੇ ਵਿਧਾਇਕ ਨੇ ਜਿਹੜੇ ਇੱਥੇ ਪਹੁੰਚੇ ਸੀ, ਤਾਂ ਉਹਨਾਂ ਦਾ ਕਹਿਣਾ ਕਿ ਮੇਰਾ ਇੱਥੇ ਆਉਣ ਦਾ ਮਕਸਦ ਇੱਕੋ ਇੱਕ ਹੈ ਕਿ ਲੋਕਾਂ ਨੂੰ ਇਹ ਕਿਹਾ ਜਾ ਸਕੇ ਕਿ ਲੋਕ ਅਵੇਅਰ ਰਹਿਣ। ਇੱਥੇ ਪਿੰਡ ਦੇ ਨੌਜਵਾਨ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਕਦੋਂ ਤੁਹਾਨੂੰ ਪਤਾ ਲੱਗਾ ਔਰ ਇੱਕ ਜਿਹੜਾ ਹੁਣ ਰੈੱਡ ਅਲਰਟ ਹੈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕ ਹਾਲੇ ਵੀ ਘਰਾਂ ਤੋਂ ਬਾਹਰ ਨੇ।
ਸਰ, ਉਹ ਮੌਕੇ ਤੇ ਨਹੀਂ ਮੈਂ ਮੌਜੂਦ ਹੋਣੇ ਆ ਡਿਊਟੀ ਤੋਂ, ਤੇ ਬੜੀ ਸੋਹਣੀ ਗੱਲ ਆ, ਵਿਧਾਇਕ ਵੀ ਪਹੁੰਚੇ ਤੇ ਪ੍ਰਸ਼ਾਸਨ ਵੀ ਸਾਰਾ। ਇਹੋ ਚੀਜ਼ ਥੋੜਾ ਜਿਹਾ ਡਿਮਾਂਡ ਕਰਦੇ ਪਹਿਲਾਂ ਆਵੇ, ਪਿੰਡਾਂ 'ਚ ਥੋੜਾ ਜਿਹਾ ਦੱਸਿਆ ਜਾਵੇ ਵੀ ਇਹ ਅਗਰ ਇੱਥੇ ਡਿੱਗਣ ਵੀ ਵਾਲਾ ਤੇ ਤੁਸੀਂ ਕਿੰਨਾ ਦੂਰੀ ਬਣਾਉਣੀ ਇਹ ਤੋਂ। ਅਗਰ ਬਾਏ ਦਾ ਵੇ ਡਿੱਗ ਵੀ ਪੈਂਦਾ ਤੇ ਫਿਰ ਇਸ ਤੋਂ ਬਾਅਦ ਆਪਾਂ ਕੀ ਇਹਦਾ ਹੱਲ ਕੀ ਹੋ ਸਕੇ?
ਤੇ ਜਦੋਂ ਅੱਗ ਲੱਗੀ, ਅੱਗ ਫਿਰ ਕਿੱਦਾਂ ਬੁਝਾਈ ਗਈ?
ਅੱਗ ਤੇ ਮਤਲਬ ਪਿੰਡ ਤੁਹਾਨੂੰ ਪਤਾ ਇਹ ਚੀਜ਼ ਇਕੱਠਾ ਹੋ ਜਾਂਦਾ, 500 ਬੰਦਾ ਭਜਾਉਣ ਦਿਆ ਏ। ਉਹ ਹੁਣ ਆ ਗਿਆ, ਆਰਮੀ ਆਂਦੀ ਵੀ ਇਹਦੇ 'ਚ 5 ਕਿਲੋ ਬਰੂਦ ਵੀ ਆ, ਫਟ ਵੀ ਸਕਦਾ ਜਾਂ ਕਿੱਦਾਂ, ਤੇ ਉਹ ਕੌਣ।
ਤੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ, ਬਚਾਈ ਆ ਤੇ।
ਤਾਂ ਬਿਲਕੁਲ ਇਹ ਇੱਕ ਵੱਡੀ ਰਾਹਤ ਵਾਲੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ, ਹਾਲਾਂਕਿ ਘਰ ਦੇ ਵਿੱਚ ਮਾਲ ਡੰਗਰ ਵੀ ਸੀ, ਪਰ ਬਾਵਜੂਦ ਉਸਦੇ, ਕਿਉਂਕਿ ਇਹ ਅਸੀਂ ਕਹਿ ਸਕਦੇ ਖੁਸ਼ਕਿਸਮਤੀ ਹੈ ਇਸ ਪਰਿਵਾਰ ਦੀ।
ਜੀ, ਤੇ ਇਸ ਪੂਰੇ ਇਲਾਕੇ ਨੂੰ ਕਿਤਨਾ ਕਿਤੇ ਕਾਰਡਨ ਆਫ ਕੀਤਾ ਗਿਆ ਹੈ, ਜਿਸ ਸਭ ਦੇ ਚਲਦੇ ਹੁਣ ਸੈਨਾ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ।
ਤਾਂ ਇੱਕ ਵਾਰ ਫਿਰ ਤੋਂ ਤਸਵੀਰਾਂ।
ਅੱਜ ਉਹ ਘਰ ਨੂੰ ਜਾਣ ਵਾਲਾ ਰਸਤਾ ਹੈ, ਇਸ ਨੂੰ ਬਲੌਕ ਕਰ ਦਿੱਤਾ ਗਿਆ।